ਰਾਗ ਸੋਰਠ ਬਾਣੀ ਭਗਤ ਭੀਖਨ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨੈਨੋ ਨੀਰ ਬਹਿ ਤਨ ਖੀਨਾ।
ਇਹ ਯੂਪੀ ਦੇ ਇਲਾਕੇ 'ਚ ਭਗਤ ਭੀਖਣ ਜੀ ਕਹਿੰਦੇ ਘੁਮਿਆਰਾਂ ਦੇ ਘਰ ਵਿੱਚ ਇਹਨਾਂ ਦਾ ਜਨਮ ਸੀ ਅਤੇ ਮਹਾਂਪੁਰਖ ਬੜੇ ਹੋਏ ਆ ਕਮਾਈ ਵਾਲੇ। ਇਹਨਾਂ ਦੀ ਕਮਾਈ ਦੇ ਕਰਕੇ ਸਾਧ ਸੰਗਤ ਜੀ ਪੀਪੇ ਭਗਤ ਦੀ ਇਹਨਾਂ ਨੂੰ ਸੰਗਤ ਹੋਈ ਸੀ। ਪੀਪੇ ਭਗਤ ਦੀ ਸੰਗਤ ਕਰਕੇ ਰਾਮਾਨੰਦ ਜੀ ਨਾਲ ਮਿਲੇ ਸੀ। ਰਾਮਾਨੰਦ ਜੀ ਤੋਂ ਇਹਨਾਂ ਨੂੰ ਉਪਦੇਸ਼ ਪ੍ਰਾਪਤ ਕੀਤਾ ਸੀ। ਉਪਦੇਸ਼ ਪ੍ਰਾਪਤ ਕਰਕੇ ਇਹਨਾਂ ਨੇ ਕਮਾਈ ਕੀਤੀ ਸੀ। ਇਹ ਰਵਿਦਾਸ ਜਿਵੇਂ ਪੀਪਾ ਭਗਤ ਰਾਜਾ ਸੀ, ਉਹਦੇ ਨਾਲ ਪ੍ਰੇਮ ਹੋਣੇ ਕਰਕੇ ਇਹਨੂੰ ਰਾਮਾਨੰਦ ਨੇ ਉਪਦੇਸ਼ ਦੇ ਦਿੱਤਾ ਸੀ। ਨਹੀਂ, ਨੀਵੀਂ ਜਾਤ ਵਾਲੇ ਨੂੰ ਉਪਦੇਸ਼ ਨਹੀਂ ਸੀ ਦਿੰਦਾ। ਸੋ ਇਹ ਭੀਖਣ ਭਗਤ ਜੀ ਨੂੰ ਉਪਦੇਸ਼ ਦਿੱਤਾ ਹੈ। ਜਿਵੇਂ ਨਿਹਾਲ ਹੋਏ ਹੈ, ਉਹ ਮਹਾਰਾਜ ਦੇ ਹਜ਼ੂਰ ਬਰਾਗਮਈ ਦਰਸ਼ਨ ਕਰਕੇ ਬੇਨਤੀ ਕਰਦੇ ਮਹਾਰਾਜ ਅੱਗੇ, ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਇੱਕ ਭਗਤ ਮਹਾਰਾਜ ਭਗਤ ਭੀਖਣ ਦੇ ਤਾਂ ਹੀ ਖੱਤਰੀ ਕਿਹਾ ਹੋਇਆ ਹੈ, ਪਰ ਆਮ ਸੰਤਾਂ ਮਹਾਂਪੁਰਖਾਂ ਤੋਂ ਵੀ ਸੁਣਿਆ ਹੈ ਇਹ ਘੁਮਿਆਰਾਂ ਦੇ ਘਰ ਇਹਨਾਂ ਦਾ ਜਨਮ ਸੀ ਤੇ ਬੰਦਗੀ ਕਰਕੇ ਉੱਚੇ ਹੋਏ ਸਨ।
ਨੈਨੋ ਨੀਰ ਬਹਿ ਤਨ ਖੀਨਾ।
ਨੈਨੋ ਨੀਰ ਬਹਿ ਤਨ ਖੀਨਾ, ਹੇ ਪਰਮੇਸ਼ਰ ਰਾਮ ਰਾਏ ਹੋ ਵੈਦ ਬਨਵਾਰੀ। ਹੇ ਰਾਮ ਰਾਜਾ ਜੀ, ਤੂੰ ਸਾਡਾ ਵੈਦ ਬਣ, ਹੇ ਸੰਸਾਰ ਬਾਗ ਦੇ ਬਾਲੀ। ਬਿਰਧ ਅਵਸਥਾ ਦੀ ਹਾਲਤ ਕਹਿੰਦੇ ਹਨ।
ਨੈਨੋ ਨੈਨੋ ਨੀਰ ਬਹਿ ਤਨ ਖੀਨਾ।
ਹੇ ਮਹਾਰਾਜ, ਨੇਤਰਾਂ ਚੋਂ ਜਲ ਵਗਦਾ ਹੈ, ਬਿਰਧ ਅਵਸਥਾ 'ਚ ਆਪ ਆਪ ਮੁਹਾਰਾ ਪਾਣੀ ਵਗਿਆ ਜਾਂਦਾ ਹੈ ਅਤੇ ਸਰੀਰ ਦਾ ਬਲ ਖੀਣ ਨਾਸ ਹੋ ਜਾਂਦਾ ਹੈ।
ਭਏ ਕੇਸ ਦੁੱਧ ਬਾਨੀ।
ਕੇਸ ਜਿਹੜੇ ਹੈ, ਜਿਸ ਵਕਤ ਸਾਧ ਸੰਗਤ ਜੀ ਬਿਰਧ ਅਵਸਥਾ ਆਉਂਦੀ ਹੈ, ਉਸ ਵੇਲੇ ਜਮ ਰਾਜੇ ਕੇ ਹੇਰੂ ਆਏ, ਮਾਇਆ ਕੇ ਬੰਧਨ ਹੈ, ਸੰਗਲ ਬੰਧ ਲਿਆ, ਜਿਵੇਂ ਬਚਨ ਆਉਂਦੇ ਹੈ। ਇਸ ਪ੍ਰਕਾਰ ਕੱਕਾ ਕੇਸ ਪੁੰਡਰ ਜਬ ਹੁਏ ਬਿਨ ਸਾਬੂਣ ਉਜਲਿਆ। ਜਦੋਂ ਕੇਸ ਚਿੱਟੇ ਕਵਲ ਵਰਗੇ ਹੋ ਜਾਂਦੇ ਹੈ, ਬਿਨਾਂ ਸਾਬੂਣ ਲਾਏ ਤੋਂ ਚਿੱਟੇ ਹੋ ਜਾਂਦੇ ਹੈ। ਇਸ ਪ੍ਰਕਾਰ ਜਿਸ ਵਕਤ ਕੇਸ ਦੁੱਧ ਬਾਨੀ, ਦੁੱਧ ਦੇ ਬਾਨੀ ਰੰਗ ਵਰਗੇ ਚਿੱਟੇ ਕੇਸ ਹੋ ਗਏ, ਬਿਰਧ ਅਵਸਥਾ 'ਚ ਨੇਤਰਾਂ 'ਚ ਜਲ ਵਗ ਰਿਹਾ ਹੈ।
ਰੂਧਾ ਕੰਠ ਸ਼ਬਦ ਨਹੀਂ ਉਚਰੈ।
ਹੇ ਮਹਾਰਾਜ, ਕੰਠ ਕਫ ਨਾਲ ਰੁਕ ਜਾਂਦਾ ਹੈ, ਸ਼ਬਦ ਸਾਫ਼ ਨਹੀਂ ਉਚਾਰਨ ਕੀਤਾ ਜਾਂਦਾ, ਦੱਸਿਆ ਨਹੀਂ ਜਾਂਦਾ ਆਪਣਾ ਦੁੱਖ ਸੁੱਖ।
ਅਬ ਕਿਆ ਕਰਹਿ ਪਰਾਨੀ।
ਇਸ ਵੇਲੇ ਮਹਾਰਾਜ ਪ੍ਰਾਣੀ ਇਹ ਜੀਵ ਕੀ ਕਰਨ, ਇਹੀ ਜੀ ਹਾਲਤ ਹੋ ਰਹੀ ਹੈ। ਇਸੇ ਪ੍ਰਕਾਰ ਮਹਾਰਾਜ ਵਿਰਾਗ ਕਰਕੇ ਸਾਡੇ ਨੇਤਰਾਂ, ਮਨਬੁੱਧ ਨੇਤਰਾਂ ਚੋਂ ਪ੍ਰੇਮ ਰੂਪੀ ਜਲ ਵਗ ਰਿਹਾ ਹੈ। ਤਨ ਦਾ ਜਿਹੜਾ ਬਲ ਹੋਇਆ ਆਸਰੀ ਸੰਪਦਾ ਖੀਣ ਹੋ ਚੁੱਕਾ ਹੈ।
ਪਏ ਪਏ ਕੇਸ ਕੇਸ ਜੋ ਨਿਸ਼ਕਾਮ ਕਰਮ ਸਾ ਦੁੱਧ ਵਰਗੇ ਉਜਲ ਹੋ ਗਏ ਹੈ ਰੰਗ ਦੇ, ਨਿਸ਼ਕਾਮ ਕਰਮ ਰੂਪੀ ਕੇਸ ਹਨ।
ਰੂਦਾ ਭਏ ਕੇਸ ਦੁਧਵਾਨੀ। ਰੂਧਾ ਕੰਠ ਰੂਧਾ ਕੰਠ ਸ਼ਬਦ ਨਹੀਂ ਉਚਰੈ,
ਹੇ ਮਹਾਰਾਜ, ਪ੍ਰੇਮ ਵਿੱਚ ਸਾਡਾ ਕੰਠ ਰੋਗਿਆ, ਅਸਤ ਵਿਅਸਤ ਹੋ ਗਿਆ ਹੈ, ਸ਼ਬਦ ਸਾਫ਼ ਨਹੀਂ ਉਚਾਰਿਆ ਜਾਂਦਾ ਪ੍ਰੇਮ ਦੇ ਮਸਤੀ 'ਚ।
ਅਬ ਕਿਆ ਕਰਹਿ ਪਰਾਨੀ।
ਹੁਣ ਪ੍ਰਾਣੀ ਮਹਾਰਾਜ ਜੀਵ ਕੀ ਕਰੇ, ਆਪ ਹੀ ਕਿਰਪਾ ਕਰੋ, ਇਸ ਪ੍ਰੇਮ ਦੀ ਅਵਸਥਾ ਨੂੰ ਆਪ ਹੀ ਜਾਣਦੇ ਹੋ, ਬੈਰਾਗੀਆਂ ਦੀ ਹਾਲਤ ਨੂੰ ਆਪ ਕਿਰਪਾ ਕਰਕੇ ਮੇਲ ਲਓ।
ਰਾਮ ਰਾਏ ਹੋਹਿ ਬੈਦ ਬਨਵਾਰੀ,
ਹੇ ਰਾਮ ਰਾਜਾ ਜੀ, ਆਪ ਵੈਦ ਹੋ, ਸਾਰੇ ਸੰਸਾਰ ਦੇ, ਸੰਸਾਰ ਬਾਗ ਦੇ ਵਾਲੀ ਹੋ, ਸਾਡੇ ਪ੍ਰੇਮ ਦੀ ਲਗਨ ਨੂੰ ਆਪ ਹੀ ਜਾਣਦੇ ਹੋ, ਆਪ ਹੀ ਪ੍ਰਾਪਤ ਹੋ ਕੇ ਸਾਡੇ ਹੇ ਬਨਵਾਰੀ ਵੈਦ ਬਣੋ।
ਆਪਣੇ ਸੰਤ ਹੈ ਲੇਹੁ ਉਬਾਰੀ।
ਆਪ ਦੇ ਸੰਤ ਜਿਹੜੇ ਉਹਨੂੰ ਬਿਰਧ ਅਵਸਥਾ ਦੇ ਦੁੱਖ ਤੋਂ ਬਚਾ ਲਓ ਤੇ ਪ੍ਰੇਮ ਦੀ ਮਗਨਤਾ ਵਿੱਚੋਂ ਸੱਚੇ ਪਾਤਸ਼ਾਹ ਨਿਰਵਿਕਾਰ ਪਦਵੀ ਵਿੱਚ ਪਹੁੰਚਾਉਣ ਨੂੰ ਬਚਾ ਲਓ ਆਪਦੇ ਸੰਤਾਂ ਨੂੰ।
ਰਹਾਉ। ਮਾਥੇ ਪੀਰ ਸਰੀਰ ਜਲਨ ਹੈ,
ਬਿਰਧ ਅਵਸਥਾ 'ਚ ਮਹਾਰਾਜ ਮੱਥੇ 'ਚ ਪੀੜਾਂ ਪੈਣ ਲੱਗ ਜਾਂਦੀਆਂ, ਸਰੀਰ 'ਚ ਵੀ ਜਲਨ ਤਾਂ ਸਾੜ ਪੈਦਾ ਹੋ ਜਾਂਦੀ ਹੈ,
ਕਰਕ ਕਰੇਜੇ ਮਾਹੀ।
ਕਾਲਜੇ ਵਿੱਚ ਵੀ ਕਰਕ ਪੀੜਾ ਪੈਣ ਲੱਗ ਜਾਂਦੀ ਹੈ।
ਐਸੀ ਬੇਦਨ ਉਪਜ ਖਰੀ ਭਈ,
ਅਹੀ ਜੀ ਮਹਾਰਾਜ ਬੇਦਨ ਪੀੜਾ ਉਪਜ ਹੋ ਪੈਦਾ ਹੋ ਜਾਂਦੀ, ਖਰੀ ਬਹੁਤੀ ਹੋ ਜਾਂਦੀ ਹੈ।
ਵਾ ਕਾ ਔਖਦ ਨਾਹੀ।
ਉਸ ਦਾ ਉਹ ਦਵਾਈ ਨਹੀਂ ਮਹਾਰਾਜ ਕੋਈ ਹੁੰਦੀ, ਆਪ ਹੀ ਸਾਰੀਆਂ ਦਵਾਈਆਂ ਨੂੰ ਕਰਨ ਵਾਲੇ ਹੋ। ਇਸੇ ਪ੍ਰਕਾਰ
ਮਾਥੇ ਪੀਰ ਸਰੀਰ ਜਲਨ ਹੈ,
ਮਾਥੇ ਅੰਤःਕਰਨ ਚ ਮਹਾਰਾਜ ਹੰਕਾਰ ਦੀ ਪੀੜ ਹੈ, ਦੇਹੋ ਹੰਗ ਦੇਹੋ ਹਰ ਵਕਤ ਕਰਦੇ ਰਹੀਦਾ ਹੈ। ਅਤੇ ਮਾਥੇ ਪੀਰ ਸਰੀਰ ਜਲਨ ਹੈ, ਸਰੀਰ ਚ ਮਹਾਰਾਜ ਤ੍ਰਿਸ਼ਨਾ ਦੀ ਜਲਨਤਾ ਹੈ, ਤ੍ਰਿਸ਼ਨਾ ਕਰਕੇ ਸਰੀਰ ਰਸਾਂ ਕਸਾਂ ਦੀ ਕਰਕੇ ਜਲਦਾ ਰਹਿੰਦਾ ਹੈ।
ਕਰਕ ਕਰੇਜੇ ਮਾਹੀ।
ਕਾਲਜੇ ਵਿੱਚ ਈਰਖਾ ਰੂਪੀ ਮਹਾਰਾਜ ਕਰਕਾਂ ਪੈਂਦੀਆਂ, ਪੀੜਾ ਪੈਂਦੀਆਂ। ਈਰਖਾ ਕਿਸੇ ਨੇ ਕਦੇ ਵੀ ਆਹ ਫਲਾਨਾ ਮੇਰੇ ਨਾਲੋਂ ਵੱਡਾ ਕਿਉਂ ਹੈ, ਇਹ ਕਿਸੇ ਬਰਾਬਰ ਦੇ ਨਾਲ ਵੇਖ ਕੇ ਈਰਖਾ ਕਰਨੀ, ਇਹ ਰੜਕ ਪੈ ਰਹੀ ਈਰਖਾ ਰੂਪ ਕਾਲਜੇ ਵਿੱਚ, ਹਿਰਦੇ 'ਚ।
ਐਸੀ ਬੇਦਨ ਉਪਜ ਖਰੀ ਭਈ,
ਅਹੀ ਜੀ ਮਹਾਰਾਜ ਬੇਦਨ ਪੀੜਾ ਉਪਜ ਕੇ ਖਰੀ ਬਹੁਤੀ ਹੋ ਗਈ ਹੈ।
ਵਾ ਕਾ ਔਖਦ ਨਾਹੀ।
ਵਾਂ ਕਾ ਇਹਨਾਂ ਦੀ ਨਿਵਰਤੀ ਦੀ ਦਵਾਈ ਨਹੀਂ ਕਿਸੇ ਪਾਸ, ਹਕੀਮਾਂ ਕੋਲ ਹੋਰ ਦਵਾਈਆਂ ਬਹੁਤ ਹੈ, ਈਰਖਾ ਮੇਟਣ ਦੀ ਦਵਾਈ ਕਿਸੇ ਕੋਲ ਨਹੀਂ, ਤ੍ਰਿਸ਼ਨਾ ਦੀ ਬਿਮਾਰੀ ਨੂੰ ਮੇਟਣ ਦੀ ਕਿਸੇ ਕੋਲੇ ਨਹੀਂ, ਅਤੇ ਕਿਸੇ ਹਕੀਮ ਕੋਲੇ ਅੰਤःਕਰਨ ਦੇ ਅੰਦਰ ਹੰਕਾਰ ਦੀ ਪੀੜ ਮੇਟਣ ਦੀ ਦਵਾਈ ਨਹੀਂ। ਇਹੋ ਜਿਹਾ ਔਖਦ ਦਵਾਈ ਹੋਰ ਕਿਸੇ ਪਾਸ ਵੀ ਨਹੀਂ ਹੈ।
ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ,
ਹੇ ਮਹਾਰਾਜ ਹਰੀ ਆਪ ਦਾ ਨਾਮ ਹੀ ਅਮਰ ਅਮਰ ਕਰਨ ਵਾਲਾ ਹੈ, ਨਿਰਮਲ ਉਜਲ ਜਲ ਦੀ ਨਿਆਈ ਹੈ।
ਇਹੋ ਔਖਦ ਜਗ ਸਾਰਾ।
ਇਹ ਜੱਗ ਦੇ ਵਿੱਚ ਮਹਾਰਾਜ ਦਵਾਈ ਸਾਰੀ ਹੈ, ਸ੍ਰੇਸ਼ਟ ਦਵਾਈ ਹੈ। ਹਰੀ ਦਾ ਨਾਮ ਇੱਕ ਦਵਾਈ ਹੁੰਦੀ ਘਸਾ ਕੇ ਲਾਉਣ ਵਾਲੀ, ਇੱਕ ਦਵਾਈ ਹੁੰਦੀ ਪਿਲਾਉਣ ਵਾਲੀ, ਅਤੇ ਇੱਕ ਦਵਾਈ ਹੁੰਦੀ ਹੈ ਖਵਾਉਣ ਵਾਲੀ ਗੋਲੀ ਆਦਿਕ। ਇਸੇ ਪ੍ਰਕਾਰ ਹਰੀ ਜਿਹੜਾ ਤੇਰਾ ਨਾਮ ਹੈ ਅੰਮ੍ਰਿਤੇ ਦਾ ਪਿਲਾਉਣ ਵਾਲੀ ਦਵਾਈ ਹੈ ਅਤੇ ਨਿਰਮਲ ਉਜਲ ਕਰਨ ਵਾਲੀ ਜੜੀ ਬੂਟੀ ਹੈ, ਘਸਾ ਕੇ ਲਾਉਣ ਵਾਲੀ ਵੀ ਤੇਰਾ ਨਾਮ ਹੀ, ਅਤੇ ਸੱਚੇ ਪਾਤਸ਼ਾਹ ਖਵਾਉਣ ਵਾਲੀ ਦਵਾਈ ਵੀ ਤੇਰਾ ਨਾਮ ਹੀ ਹੈ। ਸ੍ਰੇਸ਼ਟ ਇਹ ਦਵਾਈ ਹੈ ਸਾਰੇ ਸੰਸਾਰ ਵਿੱਚ। ਅੰਮ੍ਰਿਤ ਅਮਰ ਕਰਨ ਵਾਲਾ ਅੰਮ੍ਰਿਤ ਜਲ ਨਾਮ ਹੈ ਆਪਕਾ, ਅਤੇ ਸੱਚੇ ਪਾਤਸ਼ਾਹ ਨਿਰਮਲ ਉਜਲ ਕਰਨ ਵਾਲਾ ਬੁੱਧ ਨੂੰ ਇਹੋ ਤੇਰੇ ਸੱਚੇ ਪਾਤਸ਼ਾਹ ਨਾਮ ਅਭਿਆਸ ਕਰਨਾ ਹੈ, ਘਸਾ ਕੇ ਬੂਟੀ ਲਾਉਣ ਵਾਲੀ ਹੈ ਅਤੇ ਖਵਾਉਣ ਵਾਲੀ ਗੋਲੀ ਸੱਚੇ ਪਾਤਸ਼ਾਹ ਇਹ ਹੋਈ ਹੈ ਜੋ ਤੇਰੀ ਭਗਤੀ ਕਰਨੀ ਹੈ। ਇਹ ਦਵਾਈ ਹੈ ਜਗ 'ਚ ਸਾਰ ਰੂਪ ਅਸਲੀ ਦਵਾਈ ਹੈ, ਸਾਰੇ ਸੰਸਾਰ ਦਾ ਕਲਿਆਣ ਕਰਨ ਵਾਲੀ।
ਗੁਰ ਪ੍ਰਸਾਦ ਕਹੈ ਜਨ ਭੀਖਨ,
ਗੁਰਾਂ ਦੀ ਕਿਰਪਾ ਕਰਕੇ ਭੀਖਣ ਭਗਤ ਜੀ ਉਚਾਰਨ ਕਰਦੇ ਹਨ।
ਪਾਉ ਮੂਖ ਦੁਆਰਾ।
ਇਸ ਪ੍ਰਕਾਰ ਮੁਕਤੀ ਦਾ ਦੁਆਰਾ ਇਹਨੂੰ ਪਾਵਾਂਗੇ ਅਸੀਂ, ਪਾ ਲਈਦਾ ਹੈ ਦੁਆਰਾ ਸੰਸਾਰ ਤੋਂ ਮੋਖ, ਮੁਕਤੀ ਦੇ ਦੁਆਰਾ ਬ੍ਰਹਮ ਗਿਆਨ ਪਾ ਲਈਦਾ ਹੈ।
ਐਸਾ ਨਾਮ ਰਤਨ ਨਿਰਮੂਲਕ,
ਇਹ ਨਾਮ ਦੀ ਮਹਿਮਾ ਕਰਦੇ ਹੋਏ ਰਾਗ ਦੀ ਸਮਾਪਤੀ ਕਰਦੇ ਹਨ ਭੀਖਣ ਜੀ। ਕਹਿੰਦੇ ਇਹੋ ਜਿਹਾ ਪਰਮੇਸ਼ਰ ਦਾ ਨਾਮ ਹੈ। ਰਤਨ ਜਿਹੜੇ ਹੁੰਦੇ ਆ ਉਹ ਤਾਂ ਰਤਨਾਂ ਦੇ ਵੱਟੇ ਰਤਨ ਮਿਲ ਜਾਂਦੇ ਹੈ, ਇਹ ਰਤਨਾਂ ਨਾਲੋਂ ਵੀ ਨਿਰਮੋਲਕ ਅਮੋਲਕ ਹੈ।
ਪੁੰਨ ਪਦਾਰਥ ਪਾਇਆ।
ਇਹ ਪੂਰਵਲੇ ਪੁੰਨਾਂ ਦੇ ਪਦਾਰਥ ਕਰਕੇ ਅੰਮ੍ਰਿਤ ਨਾਮ ਨੂੰ ਪਾਉਣਾ ਕੀਤਾ ਗੁਰਾਂ ਦੇ ਪਾਸੋਂ।
ਅਨਕ ਜਤਨ ਕਰ ਹਿਰਦੈ ਰਾਖਿਆ,
ਇਹ ਅਨੇਕਾਂ ਜਿਵੇਂ ਸੂਮ ਆਦਮੀ ਆਪਦਾ ਧਨ ਨਹੀਂ ਕਿਸੇ ਨੂੰ ਦੱਸਦਾ, ਲੁਕੋ ਕੇ ਰੱਖਦਾ ਹੈ, ਇਸ ਪ੍ਰਕਾਰ ਅਨੇਕਾਂ ਯਤਨਾਂ ਕਰਕੇ ਹਿਰਦੇ 'ਚ ਲੁਕੋ ਕੇ ਰੱਖਿਆ ਵੀ ਸਾਡੀ ਕਮਾਈ ਦਾ ਕਿਸੇ ਨੂੰ ਪਤਾ ਨਾ ਲੱਗ ਜਾਵੇ, ਉੱਤੋਂ ਮਸਤ ਜੇ ਬਣੇ ਰਹਿਣਾ, ਕਿਰਿਆ ਬਿਦਰੇ ਕਰਦੇ ਰਹਿਣਾ ਵੀ ਸਾਡੀ ਭਗਤੀ ਦਾ ਪਤਾ ਨਾ ਲੱਗ ਜੇ। ਇਉਂ ਅਨੇਕਾਂ ਯਤਨ ਕਰਕੇ ਹਿਰਦੇ 'ਚ ਰੱਖਿਆ ਵੀ ਕਿਸੇ ਨੂੰ ਪਤਾ ਨਾ ਲੱਗੇ ਸਾਡੀ ਕਮਾਈ ਦਾ।
ਰਤਨ ਨਾ ਛਪੈ ਛਪਾਇਆ।
ਪਰ ਜਿਸ ਦੇ ਪਾਸ ਧਨ ਹੋਵੇ, ਸੂਮ ਭਾਵੇਂ ਕਿੰਨੇ ਪਾਟੇ ਲੀੜੇ ਪਾ ਲੇ, ਰੋਟੀ ਭਾਵੇਂ ਥੋੜੀ ਖਾਵੇ, ਭਾਵੇਂ ਮੰਗ ਕੇ ਗੁਜ਼ਾਰਾ ਕਰਨ ਵਾਲਾ ਹੋਵੇ, ਪਰ ਉਹਦੇ ਮੱਥੇ ਦੇ ਤੇ ਭਾਈ ਗੁਰਦਾਸ ਜੀ ਨੇ ਕਿਹਾ ਧਨ ਧਰਤੀ ਵਿੱਚ ਦੱਬੀ ਹੈ, ਮਸਤਕ ਪਰਵਾਣਾ ਹੈ। ਧਰਤੀ ਵਿੱਚ ਧਨ ਦੱਬਦੀ ਹੈ ਤੇ ਮੱਥੇ 'ਚ ਪ੍ਰਮਾਣ ਨਹੀਂ, ਇੱਕ ਚਮਕਾਰਾ ਉਹਦਾ ਪੈਂਦਾ ਚਿਹਰੇ ਦਾ, ਵੀ ਇਹਦੇ ਅੰਦਰ ਮਸਤੀ ਹੈ ਜਿਹੜੀ ਧਨ ਦੀ ਮਸਤੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਕਹਿੰਦੇ ਹਨ
ਰਤਨ ਨਾ ਛਪੈ ਛਪਾਇਆ।
ਇਹ ਰਤਨ ਜੋ ਅਮੋਲ ਗੁਰਾਂ ਦਾ ਸ਼ਬਦ ਹੈ, ਨਾਮ ਹੈ, ਇਹ ਲੁਕੋਇਆ ਲੱਗਦਾ ਨਹੀਂ, ਉਹਨਾਂ ਸ਼ਬਦਾ ਨਹੀਂ, ਭਾਵੇਂ ਕਿੰਨਾ ਚੁੱਪ ਕਰ ਰਹੇ, ਪਰ ਉਹਨਾਂ ਦੀ ਜਿਹੜੀ ਬੇਪਰਵਾਹੀ ਹੈ, ਜਿਹੜੀ ਮਸਤੀ ਹੈ, ਟਿਕਾ ਹੈ, ਨਿਰਵੈਰਤਾ ਹੈ ਅਤੇ ਨਿਮਰਤਾ ਹੈ, ਇਹ ਗੁਣ ਉਹਨਾਂ ਦੀ ਕਮਾਈ ਨੂੰ ਪ੍ਰਗਟ ਕਰ ਹੀ ਦਿੰਦੇ, ਲੁਕੋਏ ਰਹਿੰਦੇ ਨਹੀਂ। ਛੁਪਾਇਆ ਹੋਇਆ ਸ਼ਬਦਾ ਨਹੀਂ ਹੈ ਰਤਨ ਜੋ ਹੈ ਨਾਮ ਦੀ ਮਸਤੀ।
ਹਰ ਗੁਣ ਕਹਤੇ ਕਹਿਨ ਨਾ ਜਾਈ।
ਸਾਹਿਬ ਭੀਖਣ ਜੀ ਕਹਿੰਦੇ ਨੇ ਹਰੀ ਦੇ ਗੁਣ ਕਹਿਣ ਵਾਲੇ ਕਹਿੰਦੇ ਜ਼ਰੂਰ ਹੈ, ਪਰ ਪੂਰੇ ਸਮੱਗਰ ਨਹੀਂ ਕਹੇ ਜਾਂਦੇ ਕਿਸੇ ਦੇ ਪਾਸੋਂ। ਜੇ ਕਹਿਣ ਵਾਲੇ ਭਗਤੇ ਬਣ ਕੇ ਕਹੀਏ ਤਾਂ ਕਹਿ ਕਿਸੇ ਦੇ ਪਾਸੇ ਕਿਸੇ ਦੇ ਪਾਸੋਂ ਵੀ ਉਹ ਕਹੇ ਨਹੀਂ ਜਾਂਦੇ ਹਨ।
ਜੈਸੇ ਗੂੰਗੇ ਕੀ ਮਿਠਿਆਈ।
ਜਿਸ ਪ੍ਰਕਾਰ ਸਾਧ ਸੰਗਤ ਜੀ ਗੁੰਗੇ ਨੂੰ ਮਠਿਆਈ ਖਵਾਈਏ, ਉਹ ਦੱਸ ਨਹੀਂ ਸਕਦਾ ਸਵਾਦ ਨੂੰ। ਇਉਂ ਕਹੋ ਕਬੀਰ ਗੁੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਇਉਂ ਇਹ ਅਕਥਨੀ ਹੈ ਅਵਸਥਾ, ਕਥਨ ਨਹੀਂ ਕੀਤੀ ਜਾਂਦੀ। ਉਹਨਾਂ ਦੇ ਚਿਹਰੇ ਦੀ ਜਿਹੜੀ ਮੁਸਕਰਾਹਟ ਹੈ ਉਹਨੂੰ ਵੇਖ ਕੇ ਸਭ ਨੂੰ ਪਤਾ ਲੱਗਦਾ ਗੁੰਗੇ ਨੂੰ ਮਠਿਆਈ ਦਾ ਬੜਾ ਆਨੰਦ ਆਇਆ। ਇਵੇਂ ਮਹਾਤਮਾ ਨੂੰ ਜੋ ਆਨੰਦ ਹੈ ਨਿਰਵੈਰਤਾ ਦਾ, ਇਹ ਉਹੀ ਜਾਣਦੇ ਹਨ।
ਰਹਾਉ। ਰਸਨਾ ਰਮਤ ਸੁਨਤ ਸੁਖ ਸਰਬਨਾ।
ਇਹ ਮਹਾਰਾਜ ਅਭਿਆਸ ਕਿਵੇਂ ਕਰੀਦਾ ਹੈ ਭਗਤ ਜੀ ਭੀਖਣ ਜੀ, ਇਹਦਾ ਦੱਸੋ। ਕਹਿੰਦੇ ਭਾਈ ਰਸਨਾ ਦੇ ਨਾਲ ਉਚਾਰਨ ਕਰੀਏ ਮਹਾਰਾਜ ਦੇ ਨਾਮ ਨੂੰ ਅਤੇ ਨਾਲ ਕੰਨਾਂ ਦੇ ਨਾਲ ਸੁਣੀਏ। ਫਿਰ ਰਸਨਾ ਨਾਲ ਉਚਾਰਨੇ ਕਰਕੇ ਵੀ ਸੁੱਖ ਸਰੂਪ ਪ੍ਰਾਪਤ ਹੋ ਜਾਂਦਾ ਤੇ ਕੰਨਾਂ ਨਾਲ ਸੁਣਨ ਨਾਲ ਵੀ ਲਿਵ ਲੱਗ ਜਾਂਦੀ ਹੈ। ਕੰਨਾਂ ਨਾਲ ਸੁਣਦੇ ਰਹੀਏ ਹਰ ਵਕਤ, ਜੋ ਜ਼ੁਬਾਨ ਨਾਲ ਉਚਾਰੀਏ ਰਸਨਾ ਨੂੰ ਰਸਾ ਕੇ ਉਚਾਰੀਏ, ਪ੍ਰਭੂ ਜੀ ਬਸੇ ਸਾਧ ਕੀ ਰਸਨਾ, ਤੇ ਕੰਨਾਂ ਨਾਲ ਸੁਣ ਕੇ ਸੁਖ ਪ੍ਰਗਟ ਕਰੀਏ। ਜਿਸ ਪ੍ਰਕਾਰ ਸਾਧ ਸੰਗਤ ਜੀ ਕੋਈ ਆਪਣੇ ਮਿੱਤਰ ਨੂੰ ਪਦਵੀ ਚੰਗੀ ਪ੍ਰਾਪਤ ਹੋਈ ਤਾਂ ਪ੍ਰਸੰਨ ਹੁੰਦਾ ਹੈ, ਇਉਂ ਮਹਾਰਾਜ ਦਾ ਜਸ ਸੁਣ ਕੇ ਸੁਖ ਪ੍ਰਾਪਤ ਹੋਵੇ। ਕੰਨਾਂ ਵਿੱਚ ਜਸ ਸੁਣ ਕੇ ਜਾਣੀ ਸ਼ਾਂਤੀ ਆ ਜੇ, ਸਾਰੀਆਂ ਤਪਸ਼ਾਂ ਮਿਟ ਜਾਣ, ਇਉਂ ਸੁਣਨੇ ਕਰਕੇ ਸੁਖ ਹੁੰਦਾ ਕੰਨਾਂ 'ਚ।
ਚਿਤ ਚੇਤੇ ਸੁਖ ਹੋਈ।
ਅਤੇ ਤੀਜਾ ਉਪਾਅ ਇਹ ਹੈ ਵੀ ਚਿੱਤ ਨਾਲ ਚੇਤੇ ਕਰਦੇ ਰਹੀਏ, ਫਿਰ ਸੁਖ ਸਰੂਪ ਦੀ ਪ੍ਰਾਪਤੀ ਹੁੰਦੀ ਹੈ। ਜੇ ਚਿੱਤ ਨਾਲ ਨਾ ਚੇਤੇ, ਰਸਨਾ ਨਾਲ ਉਚਾਰੀਏ, ਆਪਣੇ ਕੰਨਾਂ ਨਾਲ ਸੁਣੀਏ ਸੁਖ ਸਰੂਪ ਦੇ ਜਸ ਨੂੰ, ਤੇ ਚਿੱਤ ਨਾਲ ਚੇਤੇ ਕਰਨ ਕੇ ਸੁਖ ਦੀ ਪ੍ਰਾਪਤੀ, ਇਹ ਜੁਗਤੀ ਹੈ। ਜਿਹੜੇ ਲੋਕ ਕਹਿੰਦੇ ਬਾਬਾ ਜੀ ਤੋਂ ਜੁਗਤੀ ਪੁੱਛਣੀ ਹੈ, ਸੰਤ ਜੁਗਤੀ ਦੱਸ ਦਿੰਦੇ ਹੈ। ਅੰਮ੍ਰਿਤ ਰੂਪ ਬਾਣੀ ਸਾਰੀ ਜੁਗਤੀਆਂ ਦੀ ਭਰੀ ਹੋਈ ਹੈ।
ਕਹੋ ਭੀਖਨ ਦੁਇ ਨੈਣ ਸੰਤੋਖੇ।
ਭੀਖਨ ਭਗਤ ਜੀ ਕਹਿੰਦੇ ਦੋਵੇਂ ਨੇਤਰ ਸੰਤੁਸ਼ਟ ਹੋ ਗਏ ਹੈ, ਮਨ ਬੁੱਧ ਵੀ ਸੰਤੁਸ਼ਟ ਹੋ ਗਏ, ਬਾਹਰ ਮਨ ਤੇ ਜਿਹੜੇ ਸੱਜਾ ਖੱਬਾ ਨੇਤਰ ਹੈ ਇਹ ਵੀ ਸੰਤੁਸ਼ਟ ਹੋ ਗਏ, ਮਹਾਰਾਜ ਦੇ ਦਰਸ਼ਨ ਕਰਦੇ ਹਨ, ਚਾਰ ਚੁਫੇਰੇ ਵਾਹਿਗੁਰੂ ਦੀ ਜੋਤ ਨੂੰ ਵੇਖਦੇ ਹੈ।
ਜਹ ਦੇਖਾਂ ਤਹ ਸੋਈ।
ਅਸੀਂ ਹੁਣ ਤਾਂ ਜਿੱਥੇ ਵੇਖਦੇ ਸੋਈ ਪਰਮੇਸ਼ਰ ਹੀ ਦਿਸਦਾ ਹੈ, ਉਸ ਤੋਂ ਬਿਨਾਂ ਹੋਰ ਕੁਝ ਨਹੀਂ ਦਿਸਦਾ। ਇਹ ਹੈ ਨਿਗਾਹ ਭਗਤਾਂ ਦੀ। ਸਾਧ ਸੰਗਤ ਜੀ ਨਾਲ ਕਮਾਈ ਇਹ ਜੁਗਤੀ ਦੱਸੀ ਹੈ ਵਾਹਿਗੁਰੂ ਦੇ ਮਿਲਣ ਦੀ ਭਗਤ ਭੀਖਣ ਦੇ ਰਾਹੀਂ। ਇੱਥੇ ਸੋਰਠ ਰਾਗ ਗੁਰੂ ਸਾਹਿਬ ਜੀ ਨੇ ਅੱਜ ਹੁਣ ਸੰਪੂਰਨ ਕੀਤਾ ਹੈ।
ਰਸਨਾ ਰਮਤ ਸੁਨਤ ਸੁਖ ਸਰਬਨਾ।
ਰਮਤ ਸੁਨਤ ਸੁਖ ਸਰਵਨ, ਚਿਤ ਚੇਤੇ ਸੁਖ ਹੋਈ।
ਚਿਤ ਚੇਤੇ ਸੁਖ ਹੋਈ।
ਕਉ ਭੀਖਨ ਦੋਇ ਨੈਣ ਸੰਤੋਖੇ, ਜੈ ਦੇਖਾ ਤੈ ਸੋਈ।
ਕਹੋ ਭੀਖਨ ਦੁਇ ਨੈਣ ਸੰਤੋਖੇ। ਜਹ ਦੇਖਾਂ ਤਹ ਸੋਈ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੇ।